ਮੈਂ ਇਸ ਮਹਾ ਪੰਜਾਬ ਚੈਨਲ ਤੇ ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਜੇਕਰ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ 17.5 ਏਕੜ ਜ਼ਮੀਨ ਦਾ ਐਕਟ ਲਾ ਕੇ ਹਰ ਪੰਜਾਬ ਦੇ ਨਾਗਰਿਕ ਨੂੰ 3.5 ਏਕੜ ਜ਼ਮੀਨ ਪ੍ਰਾਪਤ ਹੋ ਸਕਦੀ ਹੈ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਿੱਚ ਅਸੀਂ ਇਕੱਲੇ ਸ਼ਡਿਊਲਡ ਕਾਸਟ ਘਰਾਣਿਆਂ ਦੀ ਲੜਾਈ ਨਹੀਂ ਲੜ ਰਹੇ। ਸਮੁੱਚੇ ਪੰਜਾਬ ਦੇ ਵਿੱਚ 1972 ਦਾ ਜਿਹੜਾ ਲੈਂਡ ਸੀਲਿੰਗ ਐਕਟ ਹੈ, ਉਹਦੀ ਡੈਫੀਨੇਸ਼ਨ ਇਹ ਹੈ ਕਿ 17.5 ਏਕੜ ਇੱਕ ਪੰਜਾਬ ਦਾ ਨਾਗਰਿਕ ਜ਼ਮੀਨ ਰੱਖ ਸਕਦਾ, ਕਾਨੂੰਨਨ ਅਧਿਕਾਰ ਹੈ ਉਹ। ਪਰ ਹੋ ਉਲਟ ਰਿਹਾ। ਸਾਡੀ 85% ਆਬਾਦੀ, ਜਿਹਦੇ ਵਿੱਚ ਜੱਟ ਸਿੱਖ, ਬ੍ਰਾਹਮਣ, ਪੰਡਤ ਜਾਂ ਹੋਰ ਕੌਮਾਂ ਜਿੰਨੀਆਂ ਵੀ ਪੰਜਾਬ 'ਚ ਰਹਿੰਦੀਆਂ, ਉਹ ਸਾਰੀਆਂ ਇਸ ਸੂਚੀ 'ਚ ਆਉਂਦੀਆਂ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ।
ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab USA ਤੇ। ਇਸ ਵਾਰ ਸਾਡੇ ਨਾਲ ਮਹਿਮਾਨ ਆਏ ਨੇ ਜੀ, ਜ਼ਮੀਨ ਪ੍ਰਾਪਤੀ ਸੰਘਰਸ਼ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਸੰਭਾਲ ਰਹੇ ਫਰੀਦਕੋਟ ਤੋਂ ਸ਼੍ਰੀ ਅਵਤਾਰ ਸਿੰਘ ਜੀ ਸਹੋਤਾ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਤੁਹਾਡੇ ਨਾਲ ਵੀਡੀਓ ਕੀਤੀ ਸੀ ਮੁੱਦਾ ਲੈ ਕੇ ਜ਼ਮੀਨ ਪ੍ਰਾਪਤੀ ਸੰਘਰਸ਼, ਜਿਹੜਾ ਲੈਂਡ ਸੀਲਿੰਗ ਐਕਟ ਬਾਰੇ ਤੁਸੀਂ ਦਰਸ਼ਕਾਂ ਨੂੰ ਦੱਸਿਆ। ਬਹੁਤ ਸਾਰੇ ਲੋਕਾਂ ਦੇ ਸਵਾਲ ਆਏ ਵੀ ਜਿਹੜੀ ਆਪਾਂ ਇੱਕ ਲੈ ਕੇ ਤੁਰੀਏ ਕਿ SCBC ਲੋਕਾਂ ਕੋਲ ਜ਼ਮੀਨਾਂ ਨਾ ਮਾਤਰ ਨੇ। ਉਹ ਤੁਸੀਂ ਗੱਲ ਕੀਤੀ ਸੀ ਵੀ ਉਹਨਾਂ ਜ਼ਮੀਨਾਂ ਜਿਹੜੀਆਂ ਲਵਾਰਸ ਬੇਚਰਾਗ ਜ਼ਮੀਨਾਂ ਪਈਆਂ, ਉਹਨਾਂ ਦੇ ਵਿੱਚੋਂ ਉਹਨਾਂ ਦਾ ਵੀ ਹੱਕ ਹੈ। ਤਾਂ ਅੱਜ ਇਹ ਗੱਲ ਕਲੀਅਰ ਕਰਿਓ ਕਿ ਬੇਜ਼ਮੀਨੇ ਤਾਂ ਹੋਰ ਦੂਸਰੀਆਂ ਬਰਾਦਰੀਆਂ ਦੇ ਵੀ ਬਹੁਤ ਨੇ, ਦੂਸਰੀ ਕਾਸਟਾਂ ਦੇ ਵੀ ਬਹੁਤ ਨੇ, ਕਿ ਉਹ ਵੀ ਇਸ ਦੇ ਹੱਕਦਾਰ ਬਣਦੇ ਨੇ ਕਿ ਸਿਰਫ ਇਹ SCBC ਦੀ ਜੰਗ ਲੈ ਕੇ ਚੱਲੇ ਹੋ ਤੁਸੀਂ?
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਿੱਚ ਅਸੀਂ ਇਕੱਲੇ ਸ਼ਡਿਊਲਡ ਕਾਸਟ ਘਰਾਣਿਆਂ ਦੀ ਲੜਾਈ ਨਹੀਂ ਲੜ ਰਹੇ। ਸਮੁੱਚੇ ਪੰਜਾਬ ਦੇ ਵਿੱਚ 1972 ਦਾ ਜਿਹੜਾ ਲੈਂਡ ਸੀਲਿੰਗ ਐਕਟ ਹੈ, ਉਹਦੀ ਡੈਫੀਨੇਸ਼ਨ ਇਹ ਹੈ ਕਿ 17.5 ਏਕੜ ਇੱਕ ਪੰਜਾਬ ਦਾ ਨਾਗਰਿਕ ਜ਼ਮੀਨ ਰੱਖ ਸਕਦਾ, ਕਾਨੂੰਨਨ ਅਧਿਕਾਰ ਹੈ ਉਹ।
ਪਰ ਹੋ ਉਲਟ ਰਿਹਾ। ਸਾਡੀ 85% ਆਬਾਦੀ, ਜਿਹਦੇ ਵਿੱਚ ਜੱਟ ਸਿੱਖ, ਬ੍ਰਾਹਮਣ, ਪੰਡਤ ਜਾਂ ਹੋਰ ਕੌਮਾਂ ਜਿੰਨੀਆਂ ਵੀ ਪੰਜਾਬ 'ਚ ਰਹਿੰਦੀਆਂ, ਉਹ ਸਾਰੀਆਂ ਇਸ ਸੂਚੀ 'ਚ ਆਉਂਦੀਆਂ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ। ਮੁੱਦਾ ਇਹ ਹੈ ਕਿ ਜਿਹੜੇ ਲੋਕਾਂ ਨੇ ਇਹ ਲੈਂਡ ਸੀਲਿੰਗ ਐਕਟ ਲਾਗੂ ਕਰਨਾ ਸੀ, ਉਹ ਸਾਰੇ ਵੱਡੇ ਘਰਾਣੇ ਆ, ਸੈਂਕੜੇ ਏਕੜ, ਹਜ਼ਾਰਾਂ ਏਕੜ ਜ਼ਮੀਨ ਆ ਉਹਨਾਂ ਕੋਲੇ, ਔਰ ਉਹ ਰਾਜਨੀਤੀ ਦੇ ਵਿੱਚ ਵੀ ਆਪਦੀ ਉਹ ਛਵੀ ਬਚਾਉਣ ਵਾਸਤੇ ਬਹੁਤ ਸਾਰੇ ਐਮਐਲਏ ਤੇ ਐਮਪੀ ਬਣੇ ਹੋਏ ਆ, ਔਰ ਉਹਨਾਂ ਨੇ 1972 ਦੇ ਲੈਂਡ ਸੀਲਿੰਗ ਐਕਟ ਨੂੰ ਲਾਗੂ ਹੀ ਨਹੀਂ ਹੋਣ ਦਿੱਤਾ ਪੰਜਾਬ 'ਚ। ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਥੋੜ੍ਹੇ ਸਮੇਂ ਲਈ, ਤਾਂ ਉਹਨਾਂ ਨੇ ਇੱਕ ਦਿਨ ਬਿਆਨ ਦਿੱਤਾ ਔਰ ਉਹ ਵੀ ਸ਼ਾਇਦ ਅਗਲੇ ਦਿਨ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ। ਸੋ ਮੈਂ ਇਸ ਮਹਾ ਪੰਜਾਬ ਚੈਨਲ ਤੇ ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਜੇਕਰ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ 17.5 ਏਕੜ ਜ਼ਮੀਨ ਦਾ ਐਕਟ ਲਾ ਕੇ ਹਰ ਪੰਜਾਬ ਦੇ ਨਾਗਰਿਕ ਨੂੰ 3.5 ਏਕੜ ਜ਼ਮੀਨ ਪ੍ਰਾਪਤ ਹੋ ਸਕਦੀ ਹੈ। ਸੋ ਇਹ ਲੜਾਈ ਇਕੱਲੀ ਸ਼ਡਿਊਲਡ ਕਾਸਟ ਲੋਕਾਂ ਦੀ ਨਹੀਂ। ਮੈਂ ਪੰਜਾਬ ਵਾਸੀਆਂ ਨੂੰ ਦੁਬਾਰਾ ਫਿਰ ਇਸੇ ਮਾਧਿਅਮ ਤੋਂ ਬੇਨਤੀ ਕਰਦਾ ਕਿ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਬਾਬਾ ਸਾਹਿਬ ਨੇ ਇਹ ਨਾਅਰਾ ਦਿੱਤਾ ਸੀ ਕਿ ਜਿੰਨਾ ਚਿਰ ਅਸੀਂ ਆਪਦੇ ਹੱਕ ਮੰਗਣਾ ਨਹੀਂ ਜਾਣਦੇ, ਹੱਕਾਂ ਦੀ ਪਛਾਣ ਨਹੀਂ ਕਰਦੇ, ਤਾਂ ਸਾਨੂੰ ਕੋਈ ਪਤਾ ਹੀ ਨਹੀਂ ਲੱਗਣਾ ਕਿ ਸਾਡੇ ਹੱਕ ਕੀ ਹੈ। ਦੇਖੋ, ਅੱਜ ਪੰਜਾਬ ਸਰਕਾਰ ਆ ਜਿਹੜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਫੋਟੋ ਲਾਈ ਉਹਨਾਂ ਨੇ ਸਾਰੇ ਦਫ਼ਤਰਾਂ 'ਚ, ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਲਾਈ, ਔਰ ਉਹ ਦੋਨੇ ਹੀ ਕ੍ਰਾਂਤੀਕਾਰੀ ਬੰਦੇ ਹੈ। ਉਹ ਇਨਸਾਨ ਸੀ ਜਿਨ੍ਹਾਂ ਨੇ ਕ੍ਰਾਂਤੀ ਲਿਆਂਦੀ। ਸੋ ਅੱਜ ਲੋੜ ਹੈ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਜਾਗਣ ਦੀ ਕਿ ਸਾਨੂੰ ਹਰ ਇੱਕ ਪਰਿਵਾਰ ਨੂੰ 3.5 ਏਕੜ ਜ਼ਮੀਨ ਮਿਲ ਸਕਦੀ ਹੈ, ਕਿਉਂਕਿ ਰਾਜਾ ਮਹਾਰਾਜਿਆਂ ਦੀ ਸਾਰੇ ਪੰਜਾਬ 'ਚ ਹਜ਼ਾਰਾਂ ਏਕੜ ਜ਼ਮੀਨ ਹੈ।
ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਔਰ ਪੰਚਾਇਤੀ ਜ਼ਮੀਨਾਂ ਦੀ ਹਰ ਸਾਲ ਜਿਹੜਾ ਠੇਕਾ ਹੁੰਦਾ ਹੈ, ਔਰ ਉਹ ਠੇਕਾ ਵੀ ਉਹ ਲੋਕ ਲੈ ਜਾਂਦੇ ਹੈ ਜਿਨ੍ਹਾਂ ਦੇ ਕੋਲ 10-10, 20-20, 50-50 ਜਾਂ ਬਹੁਤ ਸਾਰੀ ਜ਼ਮੀਨ ਹੁੰਦੀ ਹੈ। ਇਹਦੇ ਤੋਂ ਬਿਨਾਂ ਪੰਜਾਬ ਸਰਕਾਰ ਦੀ ਵੀ ਜ਼ਮੀਨ ਦਾ ਹਰ ਸਾਲ ਠੇਕਾ ਹੁੰਦਾ। ਕੁਝ ਪਿੰਡਾਂ ਦੇ ਵਿੱਚ ਹੈਗੀ ਆ ਜ਼ਮੀਨ। ਜਿਹੜੀ ਪੰਚਾਇਤੀ ਜ਼ਮੀਨ ਆ, ਉਹ 'ਚ 33% ਸ਼ਡਿਊਲਡ ਕਾਸਟਾਂ ਦਾ ਹਿੱਸਾ ਹੈ। ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਇਹਨਾਂ ਪੰਚਾਇਤੀ ਜ਼ਮੀਨਾਂ ਜਾਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਜ਼ਮੀਨਾਂ ਪਿੰਡਾਂ 'ਚ ਹੈ, ਜਿਨ੍ਹਾਂ ਦਾ ਹਰ ਸਾਲ ਠੇਕਾ ਹੁੰਦਾ ਹੈ, ਉਹ ਉਹਨਾਂ ਲੋਕਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਦੇ ਕੋਲ ਕੋਈ ਜ਼ਮੀਨ ਨਹੀਂ ਹੈ, ਜਿਨ੍ਹਾਂ ਕੋਲ ਜ਼ਮੀਨ ਦਾ ਕੋਈ ਟੁਕੜਾ ਨਹੀਂ ਹੈ। ਸੋ ਇਹ ਸਾਡੇ ਪੰਚਾਇਤ ਸੈਕਟਰੀ, BDO, ਸਾਡੇ ਹੋਰ ਅਧਿਕਾਰੀ ਪੰਚਾਂ ਸਰਪੰਚਾਂ ਨਾਲ, ਧਾੜਵੀ ਲੋਕਾਂ ਨਾਲ, ਜਿਨ੍ਹਾਂ ਕੋਲੇ ਪਹਿਲਾਂ ਬਹੁਤ ਜ਼ਮੀਨ ਹੈ, ਉਹਨਾਂ ਦੀਆਂ ਕੋਠੀਆਂ 'ਚ ਬੈਠ ਕੇ ਉੱਥੇ ਹੀ ਉਹਨਾਂ ਦੀ ਜਿਹੜੀ ਹੈ ਠੇਕਾ ਕਰ ਦਿੰਦੇ ਹੈ। ਸੋ ਹਰ ਵਾਰ ਉਹਨਾਂ ਲੋਕਾਂ ਕੋਲੇ ਜ਼ਮੀਨ ਜਾ ਵੜਦੀ ਹੈ ਜਿਨ੍ਹਾਂ ਕੋਲੇ ਪਹਿਲਾਂ ਹੀ ਬਹੁਤ ਹੈ। ਮੈਂ ਦੱਸਣਾ ਚਾਹਣਾ ਪੰਜਾਬ ਦੇ ਲੋਕਾਂ ਨੂੰ ਕਿ ਇੰਨੀ ਆਬਾਦੀ ਸਾਡੀ ਜਿਹੜੀ ਬਹੁਤ ਸਾਰੀ ਕਿਰਾਏ ਤੇ ਰਹਿੰਦੀ ਹੈ, ਬਹੁਤ ਸਾਰਿਆਂ ਕੋਲੇ ਘਰ ਨਹੀਂ ਹੈ। ਸੋ ਜੇਕਰ ਇਹ ਜ਼ਮੀਨਾਂ, ਲਵਾਰਸ ਜ਼ਮੀਨਾਂ ਤੇ ਪੰਚਾਇਤੀ ਜ਼ਮੀਨਾਂ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਦਿੱਤੀਆਂ ਜਾਣ ਤਾਂ ਪੰਜਾਬ ਦਾ ਹਰ ਪਰਿਵਾਰ ਸੌਖੀ ਰੋਟੀ ਖਾ ਸਕਦਾ ਹੈ। ਅੱਜ ਸਾਡੇ ਜਿਹੜੇ ਉਹ ਲੋਕ ਜਿਨ੍ਹਾਂ ਕੋਲੇ ਜ਼ਮੀਨਾਂ ਨਹੀਂ, ਜੇ ਮੈਂ ਕਹਾਂ ਵੀ ਸ਼ਡਿਊਲਡ ਕਾਸਟ ਲੋਕ ਨੇ, ਜੇ ਸਾਡੀਆਂ ਬੀਬੀਆਂ ਜਾਂ ਸਾਡੇ ਬੰਦੇ ਕੋਈ ਖੇਤਾਂ 'ਚੋਂ, ਖੇਤਾਂ ਦੇ ਬੰਨਿਆਂ ਤੋਂ ਜਾਂ ਕੋਈ ਸਾਗ ਤੋੜਨ ਵੀ ਜਾਂਦੇ ਆ, ਸਾਨੂੰ ਜਲੀਲ ਹੋਣਾ ਪੈਂਦਾ, ਕਿਉਂਕਿ ਸਾਡੇ ਕੋਲੇ ਜ਼ਮੀਨ ਨਹੀਂ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ 14 ਮਈ 2025 ਨੂੰ ਅਸੀਂ ਡੀਸੀ ਫਰੀਦਕੋਟ ਨੂੰ ਇਹ ਇੱਕ ਮੰਗ ਪੱਤਰ ਦੇ ਰਹੇ ਹਾਂ ਮੁੱਖ ਮੰਤਰੀ ਦੇ ਨਾਂ ਤੇ, ਔਰ ਉਸ ਤੋਂ ਬਾਅਦ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਸਾਰੀ ਹਰ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਸਾਡੀਆਂ ਕਮੇਟੀਆਂ ਬਣੀਆਂ, ਉਹਨਾਂ ਰਾਹੀਂ ਅਸੀਂ ਡੀਸੀਆਂ ਨੂੰ, ਡਿਪਟੀ ਕਮਿਸ਼ਨਰ ਜਿਹੜੇ ਸਾਡੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਹੈ, ਉਹਨਾਂ ਨੂੰ ਅਸੀਂ ਇੱਕ ਇੱਕ ਮੰਗ ਪੱਤਰ ਦਿਆਂਗੇ ਮੁੱਖ ਮੰਤਰੀ ਤੱਕ ਪਹੁੰਚਣ ਵਾਸਤੇ ਕਿ ਇਹ ਲੈਂਡ ਸੀਲਿੰਗ ਐਕਟ ਲਾਗੂ ਕਰੋ, ਔਰ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਪੰਜਾਬ ਦਾ ਹਰ ਬੰਦਾ ਜਿਹਨੂੰ 3.5 ਏਕੜ ਜ਼ਮੀਨ ਮਿਲ ਜਾਣੀ ਹੈ, ਉਹ ਇੱਕ ਆਜ਼ਾਦ ਭਾਰਤ ਦਾ ਉਹਨੂੰ ਵੀ ਮਾਣ ਹੋਵੇ ਕਿ ਮੈਂ ਇੱਕ ਨਾਗਰਿਕ ਹਾਂ, ਕਿ ਮੈਨੂੰ ਇੱਕ ਦਿਹਾੜੀ ਮਜ਼ਦੂਰੀ ਜੇ ਮੈਂ ਨਹੀਂ ਕਰ ਸਕਦਾ, ਘੱਟੋ ਘੱਟ ਮੈਂ ਆਪਦੀ ਉਹ 3.5 ਏਕੜ ਜੇ ਜ਼ਮੀਨ ਮਿਲੂ, ਪਰਿਵਾਰ ਤਾਂ ਪਾਲ ਲੂੰ। ਜੇ ਪੰਚਾਇਤੀ ਜ਼ਮੀਨਾਂ ਦੇ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਦਾ ਠੇਕੇ 'ਚ ਵੀ ਉਹ ਹਿੱਸੇਦਾਰ ਬਣਦਾ ਹੈ, ਤਾਂ ਇਹ ਦੇਖੋ ਕਿ ਘੱਟੋ ਘੱਟ ਇੱਕ ਸਾਲ ਲਈ ਤਾਂ ਉਹਦੇ ਕੋਲੇ ਜ਼ਮੀਨ ਰਹਿੰਦੀ ਹੈ। ਔਰ ਜਿਹੜੇ ਬੰਦੇ ਕੋਲੇ ਇੱਕ ਸਾਲ ਲਈ ਜ਼ਮੀਨ ਰਹਿੰਦੀ ਹੈ ਔਰ ਹੌਲੀ ਹੌਲੀ ਉਹ ਬੰਦਾ ਵਿਕਸਿਤ ਹੋ ਸਕਦਾ, ਜਿਵੇਂ ਸਰਕਾਰੀ ਨੌਕਰੀ ਭਲਾ ਕਲਾਸ 4 ਲੱਗ ਜੇ, ਉਹ ਪਰਿਵਾਰ ਵੀ ਜਿਹੜਾ ਹੈ ਆਮ ਪਰਿਵਾਰਾਂ ਨਾਲੋਂ ਇੱਕ ਵੱਖਰਾ ਵਿਕਾਸ ਕਰਦਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇੰਨੀ ਬੇਨਤੀ ਕਰਨੀ ਚਾਹੁੰਦਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਲੈਂਡ ਸੀਲਿੰਗ ਐਕਟ ਤੇ ਕੰਮ ਕਰੋ, ਲਾਗੂ ਕਰਾਉਣ ਵਾਸਤੇ ਸੰਘਰਸ਼ ਦੇ ਵਿੱਚ ਆਓ। ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਹੈ ਜਿਹਦੇ ਵਿੱਚ ਤੁਹਾਡਾ ਹਿੱਸਾ ਹੈ, ਔਰ ਇਕੱਲੇ ਦਲਿਤ ਲੋਕਾਂ ਦਾ ਨਹੀਂ ਹੈ, ਸਾਰੀਆਂ ਕੌਮਾਂ ਨੂੰ 3.5 ਏਕੜ ਜ਼ਮੀਨ ਆ ਜਿਹੜੀ, ਜੇ ਲੈਂਡ ਸੀਲਿੰਗ ਐਕਟ ਆਪਾਂ ਲਾਗੂ ਕਰਾਉਣ ਵਿੱਚ ਕਾਮਯਾਬ ਹੋ ਜਾਂਦੇ ਆ ਇਹ ਪੰਜਾਬ ਸਰਕਾਰ ਤੋਂ, ਤਾਂ ਅਸੀਂ ਜਿਹੜਾ ਹੈਗਾ ਸਾਰੇ ਲੋਕ ਇੱਕ ਪੰਜਾਬ ਦੇ, ਇੱਕ ਦੇਸ਼ ਦੇ ਚੰਗੇ ਨਾਗਰਿਕ ਦੇ ਤੌਰ ਤੇ ਇੱਕ ਰਹਿਣ ਦਾ ਮਾਣ ਮਹਿਸੂਸ ਕਰਾਂਗੇ।
Land ceiling act 1972 ਤੋਂ ਚੱਲ ਰਿਹਾ, ਤੁਸੀਂ ਇਹ ਇੱਕ ਇਨਕਲਾਬੀ ਕਦਮ 2025 ਚ ਲੈ ਕੇ ਆਏ ਆ। ਥੋੜਾ ਇਹਦੇ ਬਾਰੇ ਵੀ ਮੈਂ ਜਾਣਨਾ ਚਾਹੁੰਦਾ ਕਿ ਇਹ 1972 ਦੇ ਵਿੱਚ ਕਿਹਨਾਂ ਨੇ ਇਹ ਮਤਾ ਪੇਸ਼ ਕੀਤਾ ਤੇ ਕਿਵੇਂ ਇਹ ਲਾਗੂ ਹੋਇਆ ਤੇ ਕਿਵੇਂ ਇਹ ਕਾਨੂੰਨ ਬਣਿਆ?
ਅਸਲ ਵਿੱਚ 2025 ਜਿਹੜਾ ਹੈ ਨਾ ਤੁਸੀਂ ਕਿਹਾ, ਇਹਦੇ ਬਾਰੇ ਤਾਂ ਲੈਂਡ ਸੀਲਿੰਗ ਐਕਟ ਬਾਰੇ ਅਸੀਂ ਅਧਿਐਨ ਕੀਤਾ, ਰੈਵਨਿਊ ਡਿਪਾਰਟਮੈਂਟ ਦੇ ਤਹਿਸੀਲਦਾਰਾਂ ਨਾਲ, ਵੱਡਿਆਂ ਅਫਸਰਾਂ ਨਾਲ ਡਿਸਕਸ ਕੀਤੀ, ਵਕੀਲਾਂ ਨਾਲ ਡਿਸਕਸ ਕੀਤੀ ਹੈ, ਔਰ ਪਤਾ ਇਹ ਲੱਗਿਆ ਕਿ ਇਹਨੂੰ ਫੇਲ ਕਰਨ ਵਾਸਤੇ ਹੀ ਸਾਰੇ ਜਿੰਨੇ ਪੋਲੀਟੀਸ਼ੀਅਨ ਤੇ ਜਿੰਨੇ ਸਾਰੇ ਇਹ ਅਫਸਰ ਆ ਸਾਡੇ ਲੱਗੇ ਹੋਏ ਆ। ਬਹੁਤਿਆਂ ਤਾਂ ਸਾਡੇ ਅਫਸਰਾਂ ਨੂੰ ਨਹੀਂ ਪਤਾ ਕਿ ਲੈਂਡ ਸੀਲਿੰਗ ਐਕਟ ਹੈ ਕੀ। ਅੱਜ ਤੁਹਾਡੇ ਚੈਨਲ ਤੋਂ, ਹੋਰ ਬੜੇ ਟੀਵੀ ਚੈਨਲਾਂ ਤੋਂ ਪੰਜਾਬ ਦੇ ਕੀ ਅਸੀਂ ਦੁਨੀਆ ਦੇ ਕੋਨੇ-ਕੋਨੇ 'ਚ ਇਹ ਗੱਲ ਪਹੁੰਚਾਤੀ ਕਿ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਆ ਜਿਹੜਾ 17.5 ਏਕੜ ਜ਼ਮੀਨ ਇੱਕ ਪਰਿਵਾਰ ਰੱਖ ਸਕਦਾ ਔਰ ਜਿਹੜੀ ਸਰਪਲਸ ਜ਼ਮੀਨ ਹੈ ਆਮ ਲੋਕਾਂ 'ਚੋਂ ਵੰਡੀ ਜਾ ਸਕਦੀ ਹੈ, ਜੇ ਪੰਜਾਬ ਸਰਕਾਰ ਦੀ ਨੀਤੀ ਸਹੀ ਹੋਵੇ ਤਾਂ।
ਜਿਹੜਾ ਇਹ ਅੱਜ ਦੇ ਟਾਈਮ 'ਚ ਜਦੋਂ ਇਹ 1972 ਤੋਂ ਲੈਂਡ ਸੀਲਿੰਗ ਐਕਟ ਬਣ ਗਿਆ, ਉਹ ਵੀ ਤਾਂ ਸਰਕਾਰ ਨੇ ਬਣਾਇਆ। ਫਿਰ ਅੱਜ ਦੀ ਜਿਹੜੀ ਸਰਕਾਰ ਆ, ਜਦੋਂ ਤੁਸੀਂ ਗੱਲ ਕੀਤੀ ਆ ਕਿ ਚੰਨੀ ਸਾਹਿਬ ਨੇ ਆਪਣੇ ਸੀਐਮ ਕਾਲ ਦੇ ਦੌਰਾਨ ਇਹਦੇ ਤੇ ਇੱਕ ਸਵਾਲ ਉੱਠਿਆ ਤੇ ਨਾਲ ਦੀ ਨਾਲ ਉਹਨਾਂ ਨੂੰ ਉਹ ਬਿਆਨ ਵਾਪਸ ਲੈਣਾ ਪੈ ਗਿਆ, ਤਾਂ ਇਹ ਫਿਰ ਅੱਜ ਦੇ ਟਾਈਮ ਦੇ ਵਿੱਚ ਤੁਹਾਡੀ ਨਜ਼ਰ 'ਚ ਮੇਨ ਰੁਕਾਵਟ ਕਿਹੜੀ ਆ ਵੀ ਕੌਣ ਇਹਨੂੰ ਰੁਕਾਵਟ ਪਾ ਰਿਹਾ?
ਸਰ, ਇਹਦੇ ਵਾਸਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 1972 ਵਿੱਚ ਲੈਂਡ ਸੀਲਿੰਗ ਐਕਟ ਬਣਿਆ ਔਰ ਪੰਜਾਬ ਦੇ ਵਿੱਚ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਹੈ ਉਹਨਾਂ ਲੋਕਾਂ ਕੋਲੇ ਆ, ਉਹਨਾਂ ਰਾਜਨੀਤਿਕ ਲੋਕਾਂ ਕੋਲੇ ਆ, ਉਹਨਾਂ ਧਾੜਵੀ ਲੋਕਾਂ ਕੋਲੇ ਆ, ਤਕੜੇ ਜ਼ਿਮੀਂਦਾਰਾਂ ਕੋਲੇ ਆ, ਜਿਹੜੇ ਕਿ ਰਾਜਨੀਤੀ ਦੇ ਵਿੱਚ ਵੀ ਉਹ ਵੱਡੀਆਂ ਕੁਰਸੀਆਂ ਤੇ ਬੈਠੇ ਹੋਏ ਆ, ਜਿਹੜੇ ਕਿ ਅਫਸਰ ਆ ਸਾਡੇ ਬਹੁਤ ਸਾਰੇ ਰਿਟਾਇਰਡ ADGP, DGP, ਬੜੇ ਅਫਸਰ ਆ ਜਿਨ੍ਹਾਂ ਕੋਲੇ ਸੈਂਕੜੇ ਏਕੜ, ਹਜ਼ਾਰਾਂ ਏਕੜ ਜ਼ਮੀਨ ਹੈ, ਉਹਨਾਂ ਨੇ ਪੰਜਾਬ ਦੇ ਵਿੱਚ ਖਰੀਦੀ ਹੋਈ। ਉਹ ਲੋਕ ਲਾਗੂ ਨਹੀਂ ਕਰਾਉਣਾ ਚਾਹੁੰਦੇ ਔਰ ਅੱਜ ਤੱਕ ਸਾਡੇ ਆਮ ਲੋਕਾਂ ਨੂੰ, ਪੰਜਾਬ ਦਿਆਂ ਨੂੰ ਇਸ ਐਕਟ ਬਾਰੇ ਗਿਆਨ ਹੀ ਨਹੀਂ। ਮੈਂ ਅਵਤਾਰ ਸਿੰਘ ਸਹੋਤਾ ਇੱਕ ਇਹ ਮੁੱਦਾ ਲੈ ਕੇ ਚੱਲਿਆ ਕਿ ਪੰਜਾਬ ਦੇ ਹਰ ਉਹ ਨੌਜਵਾਨ ਨੂੰ, ਹਰ ਬੱਚੇ ਬੱਚੇ ਨੂੰ ਇਹ ਪਤਾ ਲੱਗ ਜੇ ਜਿਨ੍ਹਾਂ ਦੇ ਕੋਲੇ ਜ਼ਮੀਨ ਨਹੀਂ ਹੈ, ਇੱਥੋਂ ਤੱਕ ਕਿ ਸਾਡਾ ਜ਼ਿਮੀਂਦਾਰ ਭਰਾ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ ਉਹ ਵੀ ਦਿਹਾੜੀ ਕਰਦੇ ਹੈ, ਉਹ ਵੀ ਮਜ਼ਦੂਰੀ ਕਰਦੇ ਹੈ। ਔਰ ਉਹਨਾਂ, ਕਿਉਂਕਿ ਆਮ ਤੌਰ ਤੇ ਪੰਜਾਬ 'ਚ ਇਹ ਕਿਹਾ ਜਾਂਦਾ ਕਿ ਜਿਹੜਾ ਜੱਟ ਹੈ ਉਹ ਜ਼ਮੀਨ ਤੇ ਜੱਟ ਦਾ ਆਪਸੀ ਬੜਾ ਗੂੜ੍ਹਾ ਰਿਸ਼ਤਾ ਹੈ, ਪਰ ਅੱਜ ਜੱਟ ਵੀ ਬੇਜ਼ਮੀਨਾ ਹੋਇਆ ਪਿਆ। ਅਸੀਂ ਜਿਹੜਾ ਇਸ ਮੁੱਦੇ ਨੂੰ ਤਾਂ ਅੱਜ ਤੂਲ ਦਿੱਤੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗ ਜੇ ਕਿ ਇਹ ਲੋਕ ਤੁਹਾਡੀਆਂ ਕੱਲੀਆਂ ਵੋਟਾਂ ਹੀ ਬਟੋਰਦੇ ਆ, ਤੁਹਾਡੇ ਹੱਕਾਂ ਦੀ ਰਾਖੀ ਕੋਈ ਨਹੀਂ ਕਰਦਾ। ਔਰ ਜਦੋਂ ਇਹ ਤੁਹਾਡੇ ਘਰਾਂ 'ਚ, ਤੁਹਾਡੇ ਪਿੰਡਾਂ 'ਚ, ਤੁਹਾਡੇ ਸਕੂਲਾਂ 'ਚ ਜਦੋਂ ਇਹ ਨੀਂਹ ਪੱਥਰ ਰੱਖਣ ਆਉਂਦੇ ਆ, ਪੰਜਾਬ ਵਾਸੀਓ ਉਹਨਾਂ ਨੂੰ ਪੁੱਛੋ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਾਉਣ ਵਿੱਚ ਤੁਹਾਡਾ ਕੀ ਯੋਗਦਾਨ ਹੈ। ਲੈਂਡ ਸੀਲਿੰਗ ਐਕਟ ਲਾਗੂ ਹੋਊਗਾ, ਮੈਂ ਪਹਿਲਾਂ ਵਾਰ-ਵਾਰ ਦੱਸਿਆ ਕਿ ਸਾਡੇ ਹਰ ਪੰਜਾਬੀ ਨੂੰ ਮਾਣ ਹੋਊਗਾ ਕਿ ਮੇਰੇ ਕੋਲੇ ਕੋਈ ਜ਼ਮੀਨ ਦਾ ਟੁਕੜਾ।
ਬਾਈ ਜੀ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਲੀਅਰ ਕੀਤਾ ਕਿ ਜਿਹੜਾ ਲੈਂਡ ਸੀਲਿੰਗ ਐਕਟ ਆ, ਇਹਨੂੰ ਲਾਗੂ ਹੋਣ ਤੋਂ ਰੋਕਣ ਦੇ ਲਈ ਵੱਡੇ ਘਰਾਣੇ ਜਿਹੜੇ ਚਾਹੇ ਉਹ ਕਿਸੇ ਰਾਜਨੀਤਿਕ ਤੌਰ ਤੇ ਜਾਂ ਕੋਈ ਬਹੁਤ ਵੱਡੇ ਅਫਸਰ ਜਾਂ ਜਿਹੜੇ ਰਿਟਾਇਰ ਹੋ ਚੁੱਕੇ ਆ, ਵੱਡੇ ਘਰਾਣਿਆਂ ਨਾਲ ਸੰਬੰਧਿਤ ਲੋਕ, ਉਹ ਲਾਗੂ ਨਹੀਂ ਹੋਣ ਦੇਣਾ ਚਾਹੁੰਦੇ। ਉਹ ਸਿੱਧੀ ਜਿਹੀ ਗੱਲ ਆ, ਕਿਉਂਕਿ ਜਿਹਦੇ ਹੱਥ ਵਿੱਚ ਜੋ ਕੁਝ ਆਇਆ ਹੋਇਆ ਉਹ ਗਵਾਉਣਾ ਨਹੀਂ ਚਾਹੁੰਦਾ। ਦੂਸਰੀ ਗੱਲ ਬਾਈ ਜੀ ਨੇ ਇਹ ਕਲੀਅਰ ਕਰ ਦਿੱਤੀ ਵੀ ਇਹ ਕੋਈ ਇਕੱਲੇ SC, BC ਜਾਂ OBC ਦਾ ਨਹੀਂ, ਇਹ ਜੋ ਵੀ ਕੋਈ ਭਾਵੇਂ ਕੋਈ ਕਿਸੇ ਵੀ ਜਾਤ ਨਾਲ ਸੰਬੰਧਿਤ ਰੱਖਦਾ, ਉਹ ਇੱਕ ਸਿਰਫ ਬੇਜ਼ਮੀਨਿਆਂ ਦਾ ਮੁੱਦਾ ਕਿ ਬੇਜ਼ਮੀਨਿਆਂ ਨੂੰ ਇਹਨਾਂ ਜ਼ਮੀਨਾਂ ਦਾ ਹੱਕ ਆ ਜਿਹੜਾ ਇਹ ਮਿਲਣਾ ਚਾਹੀਦਾ। ਦੂਸਰੀ ਗੱਲ, ਜਿਵੇਂ ਤੁਸੀਂ ਕਿਹਾ ਵੀ ਇਹ ਕਾਨੂੰਨ ਦੇ ਵਿੱਚ ਇੱਕ ਧਾਰਾ ਬਣ ਗਈ ਕਿ 17.5 ਏਕੜ ਤੋਂ ਜ਼ਿਆਦਾ ਕੋਈ ਨਹੀਂ ਰੱਖ ਸਕਦਾ। ਜਿਵੇਂ ਹੁਣ ਮੰਨ ਲਓ ਕਿ ਇੱਕ ਉਦਾਹਰਨ ਜੀ ਆ ਵੀ ਕੋਈ 50 ਕਿੱਲੇ ਵਾਲਾ ਜ਼ਿਮੀਂਦਾਰ ਆ, ਜਦੋਂ ਉਹ ਤੁਸੀਂ ਉਸ ਨੂੰ ਇਹ 1972 ਦੀ ਲੈਂਡ ਸੀਲਿੰਗ ਐਕਟ ਦੀ ਗੱਲ ਕਰੋਗੇ ਤਾਂ ਉਹ ਕਰੂਗਾ ਰਜਿਸਟਰੀਆਂ ਆਪਣੇ ਦੋ ਜਾਂ ਤਿੰਨ ਮੁੰਡਿਆਂ ਦੇ ਨਾਂ ਕਰਾ ਦੂ, ਉਹਦੀ ਤਾਂ ਆਪੇ 17 ਤੋਂ 51 50 ਕਿੱਲੇ ਜ਼ਮੀਨ ਵੰਡੀ ਗਈ। ਇਸ ਤਰ੍ਹਾਂ ਕੋਈ ਪ੍ਰਾਵਧਾਨ ਹੈ ਜਾਂ ਉਹਦੇ ਕੀ ਇਹਦੇ ਵਿੱਚ ਕੋਈ ਚੋਰ ਮੋਰੀ ਕੱਢੀ ਗਈ ਹੈ ਜਾਂ ਕੱਢੀ ਜਾ ਸਕਦੀ ਹੈ?
ਦੇਖੋ ਜੀ, ਜਿਨ੍ਹਾਂ ਦੇ ਤੁਸੀਂ ਤਾਂ ਕਹਿਤਾ ਵੀ ਉਹਦੇ ਦੋ ਤਿੰਨ ਬੱਚਿਆਂ 'ਚ ਵੰਡੀ ਜਾਊਗੀ, ਠੀਕ ਹੈ, ਪਰ ਇਹਦੇ ਤੋਂ ਬਿਨਾਂ ਜਿਨ੍ਹਾਂ ਦੇ ਹੈ ਨਹੀਂ, ਉਹ ਤਾਂ ਆਪਦੇ ਕੱਟਿਆਂ ਝੋਟਿਆਂ ਦੇ ਨਾਂ ਤੇ ਲਵਾ ਦਿੰਦੇ ਜ਼ਮੀਨਾਂ। ਸੋ ਇਸ ਲਈ ਇਸ ਨੂੰ ਪੰਜਾਬ ਸਰਕਾਰ ਨੂੰ ਸਖਤੀ ਨਾਲ ਲਾਗੂ ਕਰਨਾ ਪਊਗਾ। ਜਿਹੜੇ ਲੋਕ ਆਪਦੇ ਕੁੱਤਿਆਂ ਦੇ ਨਾਂ ਤੇ, ਮੱਝਾਂ ਦੇ ਨਾਂ ਤੇ, ਝੋਟਿਆਂ ਦੇ ਨਾਂ ਤੇ ਜ਼ਮੀਨ ਲਵਾ ਸਕਦੇ ਆ, ਰਾਜੇ ਮਹਾਰਾਜੇ ਜਿਨ੍ਹਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈ, ਔਰ ਉਹ ਜ਼ਮੀਨ ਜਿਹੜੇ ਲੋਕ ਹੱਕਦਾਰ ਅੱਜ ਪੰਜਾਬ ਦੇ, ਜਿਹੜੇ ਕਿ ਬੇਜ਼ਮੀਨੇ ਤੇ ਕਿਰਤੀ ਲੋਕ ਹੈ, ਜਿਹੜੇ ਕਿ ਦਿਹਾੜੀ ਕਰਨ ਆਉਂਦੇ ਆ ਔਰ ਝੋਲੇ 'ਚ ਰੋਟੀ ਬੱਧੀ ਵਧਾਈ ਵਾਪਸ ਉਵੇਂ ਘਰੇ ਜਾ ਵੜਦੇ ਆ, ਇਹ ਲੋੜ ਉਹਨਾਂ ਲੋਕਾਂ ਦੀ ਹੈ। ਉਹ ਜਿਹੜੀ ਤੁਸੀਂ ਕਿਹਾ ਕਿ ਉਹ ਜ਼ਮੀਨ ਵਾਕਈ ਵੰਡੀ ਤਾਂ ਜਾ ਸਕਦੀ ਹੈ, ਔਰ ਉਹ ਜਿਹੜੇ ਜੇ ਇਹ ਐਕਟ ਲਾਗੂ ਹੁੰਦਾ ਉਹ ਪਰਿਵਾਰ ਦੇ ਵਿੱਚ ਵੰਡੀ ਜਾਵੇ, ਕੋਈ ਇਤਰਾਜ਼ ਨਹੀਂ, ਪਰ ਜਿਹੜੀ 17.5 ਏਕੜ ਦਾ ਜਿਹੜਾ ਪੈਮਾਨਾ ਲਾ ਕੇ ਜਿਹੜੀ ਸਰਪਲਸ ਜ਼ਮੀਨ ਹੋਊਗੀ, ਉਹ ਸਾਡੇ ਆਮ ਲੋਕਾਂ ਵਿੱਚ ਵੰਡੀ ਜਾਣੀ ਚਾਹੀਦੀ ਹੈ। ਕਿਰਤੀ, ਬੇਰੁਜ਼ਗਾਰ, ਬੇਜ਼ਮੀਨੇ ਲੋਕ ਅੱਜ ਪੰਜਾਬ ਦੇ ਵਿੱਚ 85% ਆਬਾਦੀ 'ਚ ਰਹਿ ਰਹੇ ਆ। ਸੋ ਇਸ ਲਈ ਪੰਜਾਬ ਵਾਸੀਓ, ਅਸੀਂ ਜ਼ਿਲ੍ਹਾ ਫਰੀਦਕੋਟ ਦੇ ਵਿੱਚ 14 ਮਈ ਨੂੰ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ, ਉੱਥੇ ਧਰਨਾ ਵੀ ਲਾਵਾਂਗੇ, ਔਰ ਤੁਸੀਂ ਸਾਰੇ ਹਰ ਜ਼ਿਲ੍ਹੇ ਦੇ ਵਿੱਚ ਆਪਣੀ ਆਪਣੀ ਜੋ ਵੀ ਸਾਡੀਆਂ ਕਮੇਟੀਆਂ ਬਣੀਆਂ, ਆਪਾਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਰਾਹੀਂ ਅਸੀਂ ਪੰਜਾਬ ਸਰਕਾਰ ਨੂੰ ਮਜਬੂਰ ਕਰਾਂਗੇ। ਔਰ ਤੁਸੀਂ ਵੀ ਸਾਰੇ ਜਦੋਂ ਵੀ ਕੋਈ ਤੁਹਾਡੇ ਹਲਕੇ 'ਚ ਐਮਐਲਏ ਜਾਂ ਐਮਪੀ ਆਉਂਦਾ, ਉਹਨੂੰ ਲੈਂਡ ਸੀਲਿੰਗ ਐਕਟ ਬਾਰੇ ਪੁੱਛੋ ਵੀ 1972 ਤੋਂ ਬਾਅਦ ਅੱਜ ਤੱਕ ਸਾਡਾ ਹੱਕ ਕਿੱਥੇ ਗਿਆ।
ਸੋ ਦਰਸ਼ਕੋ, ਬਾਈ ਜੀ ਨੇ ਜਿਹੜੀ ਗੱਲ ਕੀਤੀ ਹੈ ਨਾ, ਇਹ ਕੱਟਾ ਸਿੰਘ ਮੱਝਾ ਸਿੰਘ ਵਾਲੀ, ਇਹ ਕੋਈ ਮਜ਼ਾਕ ਨਹੀਂ, ਵਾਕਿਆ ਹੀ ਅੱਜ ਪੰਜਾਬ ਦੇ ਵਿੱਚ ਕੱਟਾ ਸਿੰਘ ਦੇ ਨਾਮ ਤੇ ਰਜਿਸਟਰੀਆਂ ਚੱਲਦੀਆਂ ਨੇ ਤੇ ਰਜਿਸਟਰੀਆਂ ਹੋਈਆਂ, ਜਦੋਂ ਪਟਵਾਰੀ ਕੋਲ ਜਾਂਦੇ ਆ ਤਾਂ ਉਹ ਪਟਵਾਰੀ ਕੱਟਾ ਸਿੰਘ ਦੇ ਨਾਂ ਤੇ ਫਰਦਾਂ ਬੋਲਦੀਆਂ ਨੇ। ਅੱਛਾ ਜੀ, ਕਿਸੇ ਹੋਰ ਮਸਲੇ ਤੇ ਫਿਰ ਤੋਂ ਗੱਲ ਕਰਨ ਲਈ ਬਾਈ ਜੀ ਨੂੰ ਫਿਰ ਸਟੂਡੀਓ 'ਚ ਬੁਲਾਵਾਂਗੇ, ਫਿਰ ਤੋਂ ਤੁਹਾਡੇ ਵਿਚਾਰ ਸੁਣਾਂਗੇ। ਅੱਛਾ ਜੀ ਬਾਈ ਜੀ,
ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਅੱਛਾ ਜੀ ਦਰਸ਼ਕੋ।